ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਅੱਜ ਆਪਾਂ ਗੱਲ ਕਰਾਂਗੇ ਜਗਦੀਪ ਸਿੰਘ ਬਾਰੇ, ਜਿਸ ਦੀ ਸੈਲਰੀ ਦੇ ਚਰਚੇ ਹਰੇਕ ਪਾਸੇ ਹੋ ਰਹੇ ਆ। ਹਰੇਕ ਨਿਊਜ਼ ਚੈਨਲ ਉਸ ਦੀ ਬਾਇਓਗ੍ਰਾਫੀ ਦੱਸ ਰਿਹਾ ਹੈ। ਤੇ ਗੱਲ ਕਰਦੇ ਹਾਂ ਆਪਾਂ ਜਗਦੀਪ ਸਿੰਘ ਦੀ। ਜਗਦੀਪ ਸਿੰਘ ਦਾ ਜਨਮ ਕਿੱਥੇ ਹੋਇਆ, ਉਸ ਦੀ ਸੈਲਰੀ ਕਿੰਨੀ ਹੈ ਤੇ ਉਹ ਕੀ ਕੰਮਕਾਰ ਕਰਦਾ ਹੈ। ਜਗਦੀਪ ਸਿੰਘ ਦੇ ਜਨਮ ਦੀ ਗੱਲ ਕਰੀਏ ਤਾਂ ਜਗਦੀਪ ਸਿੰਘ ਦਾ ਜਨਮ ਦਿੱਲੀ, ਇੰਡੀਆ ਵਿੱਚ ਹੋਇਆ। ਉਸ ਤੋਂ ਬਾਅਦ ਉਹ ਸਟੱਡੀ ਕਰਨ ਲਈ ਯੂ ਐਸ ਏ ਕੈਲੀਫੋਰਨੀਆ ਚਲਾ ਗਿਆ। ਉਸਨੇ ਆਪਦੀ ਸਾਰੀ ਸਟੱਡੀ ਯੂ ਐਸ ਏ ਕੈਲੀਫੋਰਨੀਆ ਤੋਂ ਕੰਪਲੀਟ ਕੀਤੀ। ਉਸ ਤੋਂ ਬਾਅਦ ਉਸਨੇ ਦੋ ਹਜ਼ਾਰ ਦਸ ਦੇ ਵਿੱਚ ਆਪਣੀ ਇੱਕ ਕੰਪਨੀ ਖੋਲ੍ਹੀ, ਜਿਸ ਦਾ ਮੇਨ ਮਕਸਦ ਇਲੈਕਟ੍ਰੋਨਿਕ ਕਾਰਾਂ ਲਈ ਬੈਟਰੀਆਂ ਬਣਾਉਣਾ ਸੀ। ਉਸਨੇ ਆਪਣੇ ਨਾਮ ਤੇ ਇਹ ਕੰਪਨੀ ਨੂੰ ਚਲਾਇਆ ਤਾਂ ਹੌਲੀ-ਹੌਲੀ ਉਹ ਸਕਸੈਸ ਵੱਲ ਵਧਦਾ ਗਿਆ। ਦੋ ਹਜ਼ਾਰ ਵੀਹ ਦੇ ਵਿੱਚ ਉਹ ਖਾਸ ਕਰਕੇ ਖਬਰਾਂ ਵਿੱਚ ਆਇਆ, ਜਦੋਂ ਉਸ ਦੀਆਂ ਬੈਟਰੀਆਂ ਘੱਟ ਸਮੇਂ ਵਿੱਚ ਚਾਰਜ ਹੁੰਦੀਆਂ ਸੀ ਤੇ ਜ਼ਿਆਦਾ ਟਾਈਮ ਲਈ ਚੱਲਦੀਆਂ ਸਨ। ਇੱਕ ਵੱਡੀਆਂ ਤੋਂ ਵੱਡੀਆਂ ਕਾਰਾਂ ਦੀਆਂ ਕੰਪਨੀਆਂ ਨਾਲ ਉਸ ਦੀਆਂ ਡੀਲਾਂ ਹੋਈਆਂ। ਉਸ ਤੋਂ ਬਾਅਦ ਉਸ ਦੀ ਸੈਲਰੀ ਦੀ ਗੱਲ ਕਰੀਏ, ਅੜਤਾਲੀ ਕਰੋੜ ਰੁਪਈਆ ਉਸ ਨੂੰ ਇੱਕ ਮੰਥ ਦੀ ਸੈਲਰੀ ਮਿਲਦੀ ਹੈ, ਜੋ ਕਿ ਸਾਲਾਨਾ ਸੈਲਰੀ ਸਤਾਰਾਂ ਹਜ਼ਾਰ ਪੰਜ ਸੌ ਕਰੋੜ ਰੁਪਈਆ ਬਣਦੀ ਹੈ। ਜੇ ਆਪਾਂ ਗੱਲ ਕਰੀਏ, ਇਸ ਨੇ ਦੁਨੀਆ ਦੇ ਅਮੀਰ ਆਦਮੀਆਂ ਨੂੰ ਵੀ ਪਿੱਛੇ ਛੱਡ ਦਿੱਤਾ ਹੈ, ਜਿਵੇਂ ਕਿ ਐਲੋਨ ਮਸਕ, ਮਾਰਕ ਜ਼ਕਰਬਰਗ ਵਰਗਿਆਂ ਲੋਕਾਂ ਨੂੰ ਵੀ ਇਸ ਨੇ ਪਿੱਛੇ ਛੱਡ ਦਿੱਤਾ ਹੈ। ਤੇ ਪੰਜਾਬੀਆਂ ਨੂੰ ਇਸ ਤੇ ਮਾਣ ਹੋਣਾ ਚਾਹੀਦਾ ਹੈ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਆਪਣੇ ਪੰਜਾਬੀ ਦੀ ਗੱਲ ਹਰੇਕ ਥਾਂ ਤੱਕ ਪਹੁੰਚ ਸਕੇ। ਧੰਨਵਾਦ।